ਦਾ ਕੀ ਜੈ ਮੇਰੇ ਵੀਰ ਕੇਵਲ ਢੱਲੋ ਜੀ ਨੇ ਬੋਲਦਿਆਂ ਇਹ ਸਰਕਾਰ ਬਾਰੇ ਦੱਸਿਆ ਮੈਂ ਵੀ ਤੁਹਾਨੂੰ ਇਹ ਚਾਣਨਾ ਬਣਾ ਚਾਣਾ ਵੀ ਇਹ ਉਹ ਸਰਕਾਰ ਆ ਜਿਹੜੀ ਸ਼ਹੀਦ ਭਗਤ ਸਿੰਘ ਜੀ ਦੇ ਪੈਰਾਂ 'ਚ ਬਹਿ ਕੇ ਇਨਕਲਾਬ ਦਾ ਨਾਅਰਾ ਲਾ ਕੇ ਤੇ ਨੌਜਵਾਨਾਂ ਨੂੰ ਵਰਗਲਾ ਕੇ ਇਹ ਖੋਦ ਵਿੱਚ ਆਈ ਔਰ ਸਾਰਿਆਂ ਨੂੰ ਵੱਡੀ ਗੱਲ ਹੈ ਕਹਿੰਦੇ ਕੀ ਸੀ ਭਗਵੰਤ ਸਿੰਘ ਮਾਨ ਵੀ ਉਦਘਾਟਨ ਕਿਹਦੇ ਕੋ ਕਰਾਵਾਂਗੇ ਉਦਘਾਟਨ ਉਹਦੇ ਕੋ ਕਰਾਵਾਂਗੇ ਜਿਸ ਬੰਦੇ ਨੇ ਸ਼ਹੀਦ ਭਗਤ ਸਿੰਘ ਜੀ ਦਾ ਬੁੱਤ ਬਣਾਇਆ ਹੋਵੇ ਉਸ ਬੁੱਤ ਨੂੰ ਤਰਜਿਆ ਹੋਵੇ ਉਸ ਬੁੱਤ ਨੂੰ ਜੇਕਰ ਇੱਕ ਛੋਟਾ ਜਿਹਾ ਕਾਰੀਗਰ ਹੈ ਤੇ ਆਹੀ ਕਾਰੀਗਰ ਕੋਲੋਂ ਉਹਦਾ ਉਦਘਾਟਨ ਕਰਾਵਾਂਗੇ ਨਾ ਕਿ ਕਿੱਜਰੀ ਵਾਲ ਕੋ ਕਰਾਵਾਂਗੇ ਤੇ ਅੱਜ ਹਾਲਾਤ ਕੀ ਨੇ 6 ਮਹੀਨੇ ਦੇ ਹੋ ਗਏ 6 ਤੋਂ ਵੱਧ ਹੋ ਗਿਆ ਸ਼ਹੀਦ ਭਗਤ ਸਿੰਘ ਜਿਨ੍ਹਾਂ ਨੇ ਸਾਰੇ ਹਿੰਦੁਸਤਾਨ ਨੂੰ ਸ਼ਹਾਦਤ ਦਾ ਰੰਗ ਖਾਇਆ ਔਰ ਆਪਣੇ ਦੇਸ਼ ਨੂੰ ਆਜ਼ਾਦ ਕਰਾਇਆ ਉਹ ਸ਼ਹੀਦ ਭਗਤ ਸਿੰਘ ਨੂੰ 6 ਮਹੀਨਿਆਂ ਤੋਂ ਇਹਨਾਂ ਨੇ ਬੁਰਕਾ ਪਾ ਕੇ ਕੱਪੜਾ ਪਾ ਕੇ ਤੇ ਢਕਿਆ ਹੋਇਆ ਔਰ ਜਿੰਨੀ ਵਾਰ ਵੀ ਲੋਕ ਆਦੇ ਜਾਂਦੇ ਨੇ ਇੰਟਰਨੈਸ਼ਨਲ 에ਰਪੋਰਟ ਨੂੰ ਕਿਉਂ ਆ ਅੱਜ ਹਮੇਸ਼ਾ ਸੋਚਦੇ ਹੋਣਗੇ ਵੀ ਇਹ ਕਾਰਨ ਕੀ ਹੈ ਕਿ ਇਹਦਾ ਬੋਤਿਆ ਜਿਹੜਾ ਟੱਕਿਆ ਹੋਇਆ ਬਾਹਰ ਤੋਂ ਆਂਦੇ ਬਹੁਤ ਸਾਰੇ ਲੋਕਾਂ ਨੇ ਜ਼ਿਕਰ ਕੀਤਾ ਔਰ ਮਨ ਦੁਖਦਾ ਵੀ ਜੇ ਸ਼ਹੀਦ ਨੇ ਆਪਣੇ ਦੇਸ਼ ਨੂੰ ਆਜ਼ਾਦ ਕਰਾਇਆ ਹੋਏ ਆਪਣੇ ਪੰਜਾਬ ਦਾ ਨਾਂ ਅੱਗੇ ਲੈ ਕੇ ਗਿਆ ਹੋਏ ਅੱਜ ਉਹਨੂੰ ਟੱਕੇ ਰੱਖਿਆ ਹੋਇਆ ਤੋਂ ਉਸ ਕਰਕੇ ਅੱਜ ਤੋਂ 5 ਦਿਨ ਪਹਿਲੇ ਭਾਰਤੀ ਜਨਤਾ ਪਾਰਟੀ ਨੇ ਇਸ ਚੀਜ਼ ਦਾ ਫੈਸਲਾ ਲਿਆ ਇਤੋਂ ਦੇ ਨੌਜਵਾਨਾਂ ਨੇ ਫੈਸਲਾ ਲਿਆ ਵੀ ਇਸ ਮਾੜੀ ਸਰਕਾਰ ਕੋ ਟਾਈਂਡ ਹੈ ਨਹੀਂ ਤੇ ਕਿਉਂ ਨਾ ਆਪਾਂ ਆਪ ਲੋਕ ਸਾਰੇ ਰਲ ਕੇ ਸ਼ਹੀਦ ਭਗਤ ਸਿੰਘ ਦੇ ਉਸ ਬੁਰਕੇ ਨੂੰ ਉਸ ਕਪੜੇ ਨੂੰ ਲਾ ਕੇ ਅੱਜ ਪੰਜਾਬ ਨੂੰ ਔਰ ਅੱਜ ਆਪਣੇ ਦੇਸ਼ ਨੂੰ ਸਮਰਪਨ ਕੀਤਾ ਜਾਏ ਹੁਣ ਮੈਂ ਬੇਨਤੀ ਕਰਾਂਗਾ ਰੋਪੜ ਦੇ ਜ਼ਿਲ੍ਹਾ ਪ੍ਰਧਾਨ ਸਾਡੇ ਬੜੇ ਜੁਝਾਰੂ ਨੌਜਵਾਨਾਂ ਆਗੂ ਸਰਦਾਰ ਅਜੇ ਵੀਰ ਸਿੰਘ ਲਾਲਪੁਰਾ ਜੀ ਨੂੰ ਕੀ ਉਹ ਵੀ ਆਏ ਹੋਏ ਨੌਜਵਾਨਾਂ ਨੂੰ ਸੰਬੋਧਨ ਕਰਨਗੇ ਅਜੇ ਵੀਰ ਸਿੰਘ ਲਾਲਪੁਰਾ ਜੀ ਮਾਰਤ ਮਾਤਾ ਕੀ ਮਾਰਤ ਮਾਤਾ ਕੀ ਲੋੜਵੰਦ ਸਾਥੀਓ ਬਹੁਤ ਜ਼ਬੇ ਸਮੇਂ ਤੋਂ ਭਗਤ ਸਿੰਘ ਜੀ ਦੇ ਬਟਿਆਲੇ ਵਾਲੇ ਵਿਧਾਨੇ ਵਾਲੇ ਜਿਹੜਾ ਇੰਟਰਨੈਸ਼ਨਲ 에어ਪੋਰਟ ਦੇ ਕੋਲ ਬੁੱਤ ਲਗਾਇਆ ਗਿਆ ਉਧੇ ਉਤਗਾਟਣ ਵਾਸਤੇ ਸਾਡੀ ਪ੍ਰਦੇਸ਼ ਦੀ ਸਰਕਾਰ ਕੋਲ ਟਾਈਮ ਹੈ ਨਹੀਂਗਾ ਉਸੇ ਭਗਤ ਸਿੰਘ ਦੇ ਨਾਂ ਤੇ ਸਰਕਾਰ ਬਣਾਉਣ ਵਾਲੇ ਉਸੇ ਭਗਤ ਸਿੰਘ ਦੇ ਨਾਂ ਤੇ ਲੋਕਾਂ ਨੂੰ ਆਏ ਸਾਡੇ ਸੁਸ਼ੀਲ ਰਿੰਕੂ ਜੀ ਸਾਡੇ ਵਿੱਚ ਆਏ ਨੇ ਮੈਂ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦੀ ਹਾਂ ਔਰ ਸਾਥੀਓ ਇਹ ਸ਼ੁਰੂਆਤ ਹੈ ਇਹ ਅੰਤ ਹੈ ਇਸ ਸਰਕਾਰ ਦਾ ਔਰ ਉਹਦੇ ਹੋਣ ਜਾ ਰਿਹਾ ਪੰਜਾਬ ਦੀ ਜੁਵਾ ਸ਼ਕਤੀ ਦਾ ਆਓ ਇੱਕ ਵਾਰੀ ਮਿਲ ਕੇ ਫੇਰ ਸਾਰੇ ਗੱਜ ਕੇ ਗੁਰੇ ਗੁਰੂ ਫਤਿਹ ਬੁਲਾਈਏ

ਜੀ ਜੀ ਤੇ ਆਦਮ ਭਗਤ ਸਿੰਘ ਨੂੰ ਸਲਾਮ ਕਰੇਗੀ ਬਾਰੇ ਅੰਨੀ ਪੁਲੀਸ ਸਰਕਾਰ ਦੇ ਕੰਨਾਂ ਤੇ ਜੂ ਨਹੀਂ ਰੰਗੀ ਜਿਹੜੇ ਜੇਲ੍ਹ ਚ ਮਿਲਣ ਕੇਜਰੀਵਾਲ ਨੂੰ ਜਾ ਸਕਦੇ ਆ ਜਿਹੜੇ ਪੂਰੇ ਹਿੰਦੁਸਤਾਨ ਚ ਵਾਰਾਗਰਦੀ ਕਰ ਸਕਦੇ ਆ ਹੈਲੀਕਾਪਟਰ ਲੈ ਕੇ ਉਹਨਾਂ ਕੋਲ ਇਹਨਾ ਟਾਈਮ ਨਹੀਂ ਕਿ ਚੰਡੀਗੜ੍ਹ ਦੀ ਆਪਣੀ ਕੋਠੀ ਤੋਂ ਉੱਠ ਕਰਕੇ 15 ਕਿਲੋਮੀਟਰ ਆ ਕਰਕੇ ਭਗਤ ਸਿੰਘ ਦੇ ਬੁੱਤ ਨੂੰ ਲੋਕਾਂ ਨੂੰ ਸਮਰਪਿਤ ਕਰਦੇ ਆਓ ਜੀ ਸ਼ਕਤੀ ਦਾ ਜੋ ਹਜ਼ਾਰਾਂ ਦੀ ਗੈਂਤੀ ਜਿੱਤੇ ਵਿਰਾਜਮਾਣਾ ਹੈ ਇਹ ਕਿਸੇ ਪਾਰਟੀ ਦੇ ਵਰਕਰ ਨਹੀਂ ਨਾ ਅੱਜ ਕਹਿਣਾ ਚਾਹੁੰਦਾ ਸਰਕਾਰ ਨੂੰ ਇਹ ਆਮ ਪੰਜਾਬੀ ਨੇ ਪੰਜਾਬ ਦੀ ਉਹ ਯੁਵਾ ਸ਼ਕਤੀ ਹੈ ਜੋ ਭਗਤ ਸਿੰਘ ਨੂੰ ਪਿਆਰ ਕਰਦੀ ਹੈ ਇਹ ਤੁਹਾਡੀ ਪੁਲਿਸ ਤੋਂ ਰੁਕਣ ਵਾਲੀ ਨਹੀਂ ਇਹ ਤੁਹਾਡੇ ਸੱਤਾ ਦੇ ਜ਼ੋਰ ਤੋਂ ਡਰਨ ਵਾਲੀ ਨਹੀਂ ਇਹ ਤੁਹਾਡੀਆਂ ਪਰਚਿਆਂ ਦੀਆਂ ਧਮਕੀਆਂ ਤੋਂ ਘਬਰਾਉਣ ਵਾਲੀ ਨਹੀਂ भारत माता की जय भारत माता की जय हम सब शांति से आश्रम में जाएंगे बीवी को लेके जाएंगे तो हम लोग भी यहां बढ़ेंगे देश करके लग रहा है अंदर राष्ट्र इस देशद्रोही सब बंदा चले जाओ घर के सामने टकी सिक्योरिटी डालो एक महीने चलो आइए जय हिंद जिंदाबाद ਹੇ ਲੋ ਜਿੰਦਾਬਾਦ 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 ਅਜਾਦੀ ਦਾ ਸਵਾਗਤ ਹੈ ਜਿੰਦਾਬਾਦ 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 ਅੱਜ ਪੰਜਾਬੀ ਆਪਣੇ ਆਪ ਅੱਗੇ ਵਧਣਗੇ ਔਰ ਉਸ ਬੁੱਤ ਦਾ ਨਾਰਣ ਕਰਨਗੇ ਔਰ ਭਗਤ ਸਿੰਘ ਨੂੰ ਨਮਨ ਕਰਨਗੇ ਸੋ ਸਾਰੇ ਸਾਥੀਓ ਆਪ ਵੀ ਥੋੜੀ ਦੇ ਚੱਗੇ ਵਧਾਂਗੇ ਹੁਣ ਮੈਂ ਬੇਨਤੀ ਕਰਾਂਗਾ ਕੇਵਲ ਸਿੰਘ ਢੀਲੋਜੀ ਨੂੰ ਕੋਈ ਦੋਸ਼ព ਬਿਲਕੁਲ ਸਹੀ ਕਹੀ ਹੈ ਜੀ ਉਰੂਪ ਸਿੰਘ ਜੀ ਨੇ ਇਹਨਾਂ ਕਮੀ ਸਰਕਾਰ ਪਹਿਲਾਂ ਤਾਂ ਪੰਜਾਬ ਦੇ ਲੋਕਾਂ ਨੂੰ ਧੋਖਾ ਦਿੱਤਾ ਹਰੇਕ ਵਰਗ ਨਾਲ ਧੋਖਾ ਕੀਤਾ ਇੱਕ ਵੀ ਵਾਦਾ ਪੂਰਾ ਨਹੀਂ ਕੀਤਾ ਔਰ ਜਿਹੜੇ ਦੇ ਸ਼ਿਦਦ ਆਜਮ ਭਗਤ ਸਿੰਘ ਦੇ ਇਨਕਲਾਬ ਜਿੰਦਾਬਾਦ ਦੇ ਨਾਂ ਨੂੰ ਲੈ ਕੇ ਸਰਕਾਰ ਆਈ ਸੀ ਅੱਜ ਉਸੇ ਸ਼ਿਦਦ ਆਜਮ ਭਗਤ ਸਿੰਘ ਦੇ ਪੁੱਤ ਲਈ ਇਹਨਾਂ ਦੇ ਨੈਗਰੇਸ਼ਨ ਲਈ ਇਹਨਾਂ ਕੋਲ 15 ਮਿੰਟ ਦਾ ਟਾਈਮ ਸਾਨੂੰ ਪਤਾ ਲੱਗਿਆ ਕਿ ਕੇਜਰੀਵਾਲ ਜੀ ਦੀ ਵੇਟ ਕਰ ਰਹੇ ਨੇ ਕੇਜਰੀਵਾਲ ਜੀ ਵੱਡੇ ਆ ਜਾਂ ਸ਼ਿਦਦ ਆਜਮ ਭਗਤ ਸਿੰਘ ਜੀ ਵੱਡੇ ਆ ਅੱਜ ਲੋਕਾਂ ਨੂੰ ਜਵਾਬ ਦੇਣ ਅੱਜ ਪੰਜਾਬ ਦੇ ਲੋਕਾਂ ਦੇ ਪੰਜਾਬ ਦੇ ਨੌਜਵਾਨਾਂ ਨੇ ਇਹ ਗੱਲ ਸੋਚ ਕੇ ਕਿਹਾ ਕਿ ਨਕਮੀ ਸਰਕਾਰ ਤੋਂ ਲੈ ਕੇ ਟਾਈਮ ਨਹੀਂ 6 ਮਹੀਨੇ ਹੋ ਗਏ ਅੱਜ ਅਸੀਂ ਆਪ ਇਹ ਉਤਕਾਟਣ ਕਰਾਂਗੇ ਇਸ ਕਰਕੇ ਸਾਰੇ ਅੱਜ ਅੱਜ ਅੱਥੇ ਪਹੁੰਚੇ ਆ ਇਨਕਲਾਬ ਜ਼ਿੰਦਾਬਾਦ ਇਨਕਲਾਬ ਜ਼ਿੰਦਾਬਾਦ ਜੀਤੇ ਆਜ਼ਮ 박 ਸਿੰਘ ਜ਼ਿੰਦਾਬਾਦ ਜੀਤੇ ਆਜ਼ਮ 박 ਸਿੰਘ ਜ਼ਿੰਦਾਬਾਦ ਸੀਦੇ ਆਜ਼ਮ 박 ਸਿੰਘ ਜ਼ਿੰਦਾਬਾਦ मैं बेनती फतेह फतेहजन सिंह जी बाजवा ਨਵਾਂ ਸਾਹਿਬ ਕੀ ਕਹਿਣਾ ਚਾਹੁੰਦੇ ਆ ਆਮ ਆਦੀ ਪਾਰਟੀ ਵੱਲੋਂ ਕਿ ਅਸੀਂ ਬੁੱਤ ਸਥਾਪਿਤ ਕੀਤਾ ਤੇ বিজেপি ਇਹ ਤੇ ਰਾਜਨੀਤੀ ਕਰ ਰਹੀ ਹੈ ਦੇਖੋ ਮੈਂ ਤਾਂ ਇਹ ਗੱਲ ਕਹਿਣੀ ਚਾਹੁੰਦਾ 6 ਮਹੀਨੇ ਹੋ ਗਏ ਜਿਹੜਾ ਸੀ ਦੇ ਆਦਮ ਭਗਤ ਸਿੰਘ ਦੇ ਨਾਂ ਤੇ ਇਹਨਾਂ ਨੇ ਸਰਕਾਰ ਲੈ ਕੇ ਆਂਦੀ ਸੀ ਪਹਿਲੀ ਗੱਲ ਤਾਂ ਪੰਜਾਬ ਦੇ ਲੋਕਾਂ ਨਾਲ ਧੋਖਾ ਕੀਤਾ ਜਿੰਦੇ ਵੀ ਵਾਅਦੇ ਕੀਤੇ ਉਹ ਇੱਕ ਵੀ ਵਾਅਦਾ ਪੂਰਾ ਨਹੀਂ ਕੀਤਾ ਹੁਣ ਉਸੇ ਤਰ੍ਹਾਂ ਸੀ ਦੇ ਆਦਮ ਭਗਤ ਸਿੰਘ ਨਾਲ ਧੋਖਾ ਕਰ ਰਿਹਾ 6 ਮਹੀਨੇ ਹੋ ਗਏ ਉਹਨਾਂ ਦੇ ਸਟੈਚੂ ਜਿਹੜਾ ਬੁੱਤ ਲੱਗਿਆ ਉਹਦੀ ਨੈਗੋਸ਼ੀਏਸ਼ਨ ਲਈ ਇਹਨਾਂ ਕੋਲ ਟਾਈਮ ਨਹੀਂ ਹੈਗਾ ਜੇ ਸਿੱਧੇ ਅਜਮ ਭੱਟ ਸਿੰਘ ਦੇ ਬੋਤ ਦੇ ਉੱਪਰ ਨੈਗੋਰੀਸ਼ਨ ਦਾ ਟਾਈਮ ਨਹੀਂ ਤਾਂ ਤੁਸੀਂ ਇਹ ਸੋਚ ਲਓ ਕਿ ਪੰਜਾਬ ਦੇ ਲੋਕਾਂ ਲਈ ਕੀ ਟਾਈਮ ਹੋਏਗਾ ਹਰੇਕ ਪਹਿਲੂ ਤੇ ਆਮ ਆਦਮੀ ਪਾਰਟੀ ਦੀ ਸਰਕਾਰ ਉਹ ਫੇਲ ਹੋ ਚੁੱਕੀ ਆ ਚਾਹੇ ਉਹ ਕਿਸਾਨ ਆ ਚਾਹੇ ਉਹ ਮਜ਼ਦੂਰ ਆ ਚਾਹੇ ਗਰੀਬ ਆ ਚਾਹੇ ਨੌਜਵਾਨ ਆ ਚਾਹੇ ਸਾਡੀਆਂ ਭੈਣਾਂ ਨੇ ਚਾਹੇ ਚਾਹੇ ਕਰਮਚਾਰੀ ਆ ਹਰੇਕ ਵਰਗ ਇਸ ਵੇਲੇ ਦੁਖੀ ਆ ਹਰੇਕ ਵਰਗ ਨੇ ਕੀਤਾ ਵੀ ਇਹ ਸਰਕਾਰ ਤੋਂ ਖੜਾ ਛਡਾਓ ਇਹ ਸਰਕਾਰ ਨਕਮੀ ਆ ਤੁਸੀਂ ਇਸ ਗੱਲ ਤੋਂ ਸਿੱਧ ਹੁੰਦਾ ਕਿ ਜਿਹੜੇ 15 ਮਿੰਟ ਲਈ ਚੇਦੇ ਆ ਦੇ ਪਾਕਸਿੰਗ ਦਾ 6 ਮਹੀਨੇ ਹੋ ਗਏ ਉਹਦੀ ਬੁੱਤ ਦੀ ਐਗਰੇਸ਼ਨ ਨਹੀਂ ਕਰ ਸਕਦੇ ਤਾਂ ਪੰਜਾਬ ਦਾ ਕੀ ਸਵਾਰ ਲੈਣਗੇ ਨਵਾਂ ਦੀ ਪਾਰਟੀ ਦੇ ਆਗੂ ਕਹਿੰਦੇ ਨੇ ਕਿ ਜੇਕਰ ਅਸੀਂ ਕੰਮ ਨਾ ਕੀਤਾ ਹੁੰਦਾ ਬਸ ਲੋਕ ਸੰਮ ਜਿੰਮੀ ਚੋਣਾ ਕੋਈ ਚੋਣ ਦੇਖੋ ਜਿੰਮੀ ਚੋਣਾ ਜਿਹੜੀਆਂ ਹਮੇਸ਼ਾ ਸਰਕਾਰ ਜਿੱਤੇ ਹੁੰਦੀਆਂ ਪਰ ਲੋਕਾਂ ਨੇ ਇਹ 2.5 ਸਾਲ ਦੇ ਵਿੱਚ ਲੋਕਾਂ ਨੇ ਇਹਨੂੰ ਦੱਸ ਦਿੱਤਾ ਕਿ ਇਹ ਕਿੰਦਾ ਦੀ ਪੋਜੀਸ਼ਨ ਕਿੱਥੇ ਆ ਹੁਣ ਇਸ ਵੇਲੇ ਜਿੰਮੀ ਚੋਣ ਦੇ ਵਿੱਚ ਇਹਨਾਂ ਨੂੰ ਕਿਹੜੀ ਜਿੱਤ ਜ਼ਿਆਦਾ ਜਿੱਤ ਮਿਲੀ ਆ ਲੋਕ ਸਭਾ ਦੇ ਵਿੱਚ ਇਹਨਾਂ ਨੂੰ ਕੀ ਹੋਇਆ ਪਾਰਲੀਮੈਂਟ ਦੇ ਵਿੱਚ ਵੀ ਇਹਨਾਂ ਨੂੰ ਨਹੀਂ ਲੋਕਾਂ ਨੇ ਨਕਾਰਿਆ ਸੋ ਉਹ 27 ਦੇ ਵਿੱਚ ਲੋਕੀ ਬਿਲਕੁਲ ਨਕਾਰ ਦੇਣਗੇ ਔਰ ਇਹਨਾਂ ਨੇ ਇਹਨਾਂ ਦੇ ਜਿਹੜੇ 92 ਆ ਮੈਨੂੰ ਲੱਗਦੇ 2-4 ਐਮਐਲ ਇਹਨਾਂ ਦੇ ਜਿੱਤਗ ਅੱਛਾ ਪੁਤੂ ਸਾਹਿਬ ਇੱਥੇ ਜਿਸ ਤਰ੍ਹਾਂ ਵੈਰੀਫਾਈਂਗ ਕੀਤੀ ਹੋਈ ਆ ਜਿਸ ਤਰ੍ਹਾਂ ਟਿੱਪਰ ਓਕੇ ਲਗਾਏ ਹੋਣਾਂ ਸੋ ਲੱਗਦਾ ਕਿ ਅੱਗੇ ਜਾਣ ਦੇਣਗੇ ਜਿਸ ਤਰ੍ਹਾਂ ਪੁਲਸ ਉਹ ਕ੍ਰਮੰਧ ਕੀਤਾਗੇ ਦੇਖੋ ਜੀ ਅਸੀਂ ਤਾਂ ਇੱਕ ਭਲਾ ਕੰਮ ਕਰਨ ਜਾ ਰਹੇ ਹਾਂ ਛੇ ਦਿਹਾੜਾਂ ਭਗਤ ਸਿੰਘ ਦਾ ਸੀ ਉਹ ਹੁੱਲੜਵਾਜੀ ਕਰਨ ਤਾਂ ਜਾ ਰਹੇ ਨਹੀਂ ਅਸੀਂ ਲਾਅ ਵਰਡਿੰਗ ਸਿਟੀ ਜਾਣਾ ਅਸੀਂ ਤਾਂ ਇਹ ਕੰਮ ਕਰਨ ਜਾ ਰਹੇ ਹਾਂ ਕਿ ਛੇ ਦਿਹਾੜਾਂ ਭਗਤ ਸਿੰਘ ਦੀ ਜੋ 6 ਮਹੀਨੇ ਤੋਂ ਉਹਨਾਂ ਦਾ ਬੁੱਟ ਟਕਿਆ ਹੋਇਆ ਵਾ ਜਿਵੇਂ ਜੀ ਦੇ ਆਜਮ ਭਗਤ ਸਿੰਘ ਦੇ ਬੁੱਤ ਟੱਕਿਆ ਹੋਇਆ ਤਾਂ ਹੋਰ ਕਿਸੇ ਨਾਲ ਕੀ ਹੁੰਦੀ ਹੋਏਗੀ ਅਸੀਂ ਤਾਂ ਇੱਕ ਨੇਕ ਕੰਮ ਕਰਨ ਜਾ ਰਹੇ ਹਾਂ ਜੇ ਇਹਨਾਂ ਦੀ ਮਨਸ਼ਾ ਹੋਏਗੀ ਕਰਨ ਦੇਣਗੇ ਜੇ ਅਸੀਂ ਇਹਨਾਂ ਨੂੰ ਵੀ 72 ਘੰਟੇ ਦਾ ਦਿੱਤਾ 3 ਦਿਨ ਦੇਤੇ ਵੀ ਤੁਸੀਂ ਕਰ ਲਓ ਜਦੋਂ 3 ਦਿਨ ਦੇ ਨਹੀਂ ਕੀਤਾ ਤਾਂ ਪੰਜਾਬ ਦੇ ਜਿਹੜੇ ਯੂਥ ਆ ਉਹਨਾਂ ਨੇ ਕਿਹਾ ਜੀ ਤੁਸੀਂ ਕਿਉਂ ਤੁਹਾਨੂੰ ਰੋਕ ਰਹੇ ਹੋ ਇਹ ਪੰਜਾਬ ਦੇ ਲੋਕ ਜਿਹੜੇ ਆ ਅੱਜ ਉਹ ਉਤ ਘਾਟਣ ਕਰਨ ਜਾ ਰਿਹਾ ਨਾ ਕਿ ਅਸੀਂ ਉਤ ਘਾਟਣ ਕਰਨ ਜਾ ਰਿਹਾ ਠੀਕ ਕਿਉਂ ਇਹ ਤਾਂ ਨਹੀਂ ਲੱਗਦਾ ਵੀ ਤੁਹਾਨੂੰ ਜਿਹੜੇ ਬਿੱਲ ਆਉਂਦੇ ਨੇ ਰਾਤੀ ਰਾਤ ਇਹਨਾਂ ਨੂੰ ਆਈਡੀ ਹੋਣ ਦੇ ਆਪਣੇ ਕੋਲ ਕਾਗਜ਼ ਸਤੂ ਕਰੀ ਨਹੀਂ ਇਹ ਕੇਜਰੀਵਾਲ ਜਿਹੜੀ ਗੱਲ ਕਰ ਰਹੇ ਹੋ ਦਿੱਲੀੋਂ ਆਰਡਰ ਆਉਣ ਦੀ ਗੱਲ ਤਾਂ ਤੁਸੀਂ ਛੱਡੋ ਸੌਂਤੇ ਹੀ ਪਤਾ ਲੱਗਿਆ ਸੀ ਵੀ ਇਹ ਬੁੱਤ ਦਾ ਉਤ ਘਾਟ ਨਹੀਂ ਇਹਨਾਂ ਨੇ ਕੇਜਰੀਵਾਲ ਜੀ ਤੋਂ ਕਰਾਉਣਾ ਸੀ ਪਰ ਉਹਨਾਂ ਕੋਲ ਟਾਈਮ ਹੀ ਨਹੀਂ ਉਹ ਆਏ ਤੇ ਚਲੇ ਗਏ ਉਦੋਂ ਬਾਅਦ ਹੁਣ ਇੰਤਜ਼ਾਰ ਕਰ ਰਿਹਾ ਜੋ ਦੁਬਾਰਾ ਆਉਣਗੇ ਫੇਰ ਕਰਾਉਣਗੇ ਸੋ ਇਹ ਗੱਲਾਂ ਮੈਨੂੰ ਲੱਗਦਾ ਨਹੀਂ ਵੀ ਕੇਜਰੀਵਾਲ ਪੰਜਾਬ ਚਲਾ ਰਿਹਾ ਜਾਂ ਭਵੰਸ਼ੀ ਦੀ ਮਾਨ ਚਲਾ ਰਿ श्रद श्री हाँ जी प्रशा बीजेपी वालों जेड़ा शहीद भगत सिंह के बुद्ध का नाजान की गल की जा रही है ਤੇ ਤੱਕ ਜਾਏਗੇ ਉਸ ਤਰ੍ਹਾਂ ਲੱਗਦਾ ਕਿ ਪੁਲਿਸ ਲੋਕ ਤੱਕ ਜਾਣ ਹੀ ਦੇਣਾ ਸਭ ਸਰ ਫਰੋਸ਼ੀ ਕੀ ਤਮੰਨਾ ਅਬ ਹਮਾਰੇ ਦਿਲ ਮੇ ਹੈ ਦੇਖਣਾ ਹੈ ਜ਼ੋਰ ਕਿਤਨਾ ਬਾਜੂਏ ਕਾਤਲ ਮੇ ਹੈ ਪੰਜਾਬ ਦੀ ਆਤਮਾ ਦੇਸ਼ ਦੀ ਆਤਮਾ ਸ਼ਹੀਦ ਆਜ਼ਮ ਭਗਤ ਸਿੰਘ ਦੇ ਨਾਮ ਤੇ ਜਿਹੜਾ ਇੰਟਰਨੈਸ਼ਨਲ 에ਰਪੋਰਟ ਬਣਿਆ ਉਹਦੇ ਅੱਗੇ ਸ਼ਹੀਦ ਆਜ਼ਮ ਦਾ ਜਿਹੜਾ ਬੁੱਤ ਲੱਗੇ ਨੂੰ 6 ਮਹੀਨੇ ਹੋ ਗਏ ਨੇ ਔਰ ਭਗਵੰਤਮਾਨ ਸਰਕਾਰ ਸੁੱਤੀ ਪਈ ਹੈ ਜਿੰਨੂ ਕਿ ਜਦ ਕੋ ਇੰਨਾ ਵੀ ਟਾਈਮ ਹੈ ਨਹੀਂ ਕਿ ਸ਼ਹੀਦ ਆਜ਼ਮ ਭਗਤ ਸਿੰਘ ਦੇ ਜਿਹੜਾ ਬੋਤਾਂ ਦਾ ਇਨੌਗੁਰੇਸ਼ਨ ਕੀਤੀ ਜਾਵੇ ਅਸੀਂ ਤੰਗ ਆ ਕੇ ਇਸ ਸਰਕਾਰ ਨੂੰ ਝੁਕਾਉਣ ਵਾਸਤੇ ਪੰਜਾਬ ਦੀ ਯੁਵਾ ਸ਼ਕਤੀ ਨੇ ਮੋਹੱਲੇ ਦੀ ਯੁਵਾ ਸ਼ਕਤੀ ਨੇ ਆਵਾਜ਼ਨ ਕੀਤਾ ਕਿ ਜੇ ਸਰਕਾਰ ਆਪਣੇ ਆਪ ਇਹ ਬੁੱਤ ਦਾ ਇਨੌਗੁਰੇਸ਼ਨ ਨਹੀਂ ਕਰੇਗੀ ਤਾਂ ਪੰਜਾਬ ਦਾ ਯੁਵਾ ਜਿਹਦੇ ਵਿੱਚ ਭਗਤ ਸਿੰਘ ਦੀ ਆਤਮਾ ਵਾਸ ਕਰਦੀ ਹੈ ਉਹ ਉਹਦਾ ਨਾਵਰੇਣ ਆਪ ਕਰੇਗਾ 4 ਦਿਨ ਪਹਿਲੇ ਅਸੀਂ ਇੱਥੋਂ ਹਵਾਨ ਕੀਤਾ ਸੀ ਕਿ ਸਰਕਾਰ 72 ਘੰਟਿਆਂ ਵਿੱਚ ਉਹਦਾ ਨਾਵਰੇਣ ਕਰੇ ਜਾ ਡੇਢ ਦੱਸੇ ਕਿ ਕਿਸ ਦਿਨ ਕਰਨਗੇ ਵਰਨਾ ਜੇ ਨਹੀਂ ਦੱਸਣਗੇ ਤੇ ਅਸੀਂ ਨਾਪਰੇ ਨਾਪ ਕਰਾਂਗੇ ਔਰ ਇਹ ਸੁੱਤੀ ਹੋਈ ਸਰਕਾਰ ਨੇ ਇਹ ਘੁੱਟਤੀ ਭਰਪੂਰ ਸਰਕਾਰ ਨੇ ਇਹਨਾਂ ਦੇ ਕੰਨ ਤੇ ਜੋ ਨਹੀਂ ਰਹਿ ਗਈ ਔਰ ਪਿਛਲੇ 4 ਦਿਨਾਂ ਤੋਂ ਡੇਢ ਦੱਸਣ ਦੀ بجائے ਇਹ ਇਸੇ ਕੰਮ ਤੇ ਲੱਗੇ ਰਹੇ ਕਿ ਕਿਸੇ ਤਰੀਕੇ ਨਾਲ ਸਾਨੂੰ ਜਿਹੜਾ ਅਸੀਂ ਅੱਜ ਦੀ ਤਰੀਕ ਰੱਖੀ ਆ ਸਾਨੂੰ ਰੋਕਿਆ ਜਾ ਸਕੇ ਕੱਲ ਵੀ ਮੈਂ ਪ੍ਰਸ਼ਾਸਨ ਦੇ ਰਾਹੀਂ ਸਰਕਾਰ ਨੂੰ ਇਹ ਮੈਸੇਜ ਪਹੁੰਚਾਇਆ ਹੈ ਕਿ ਤੁਸੀਂ ਡੇਡ ਅਨਾਉਂਸ ਕਰ ਦਿਓ ਅਸੀਂ ਧਰਨਾ ਵਿਡਰੋ ਕਰ ਲਾਂਗੇ ਅਸੀਂ ਆਪਣਾ ਜਿਹੜਾ ਅੱਜ ਅਸੀਂ ਅੱਜ ਦਾ ਪ੍ਰੋਗਰਾਮ ਰੱਖਿਆ ਉਹਨੂੰ ਵਿਡਰੋ ਕਰ ਲਾਂਗੇ ਪਰ ਸਰਕਾਰ ਇੰਨੀ ਹੰਕਾਰੀ ਹੋਈ ਹੈ ਕਿ ਉਹਨੇ ਡੇਡ ਅਨਾਉਂਸ ਤੋਂ ਦੂਰ ਦੀ ਗੱਲ ਰਾਦਰ ਪ੍ਰਸ਼ਾਸਨ ਦਾ ਇੰਤਜ਼ਾਮ ਕਰਤਾ ਕਿ ਸਾਡੇ ਨਾਲ ਧੱਕਾ ਮੁਕੀ ਕੀਤੀ ਜਾਵੇ ਸਾਡੇ ਅਗੇਂਸਟ ਐਕਸ਼ਨ ਲਿਆ ਜਾਵੇ ਸਾਨੂੰ ਰੋਕਿਆ ਜਾਵੇ ਪਰ ਅੱਜ ਪੰਜਾਬ ਦੇ ਜਿਹੜੇ ਯੁਵਾ ਇਕੱਠੇ ਹੋਏ ਨੇ ਤੁਸੀਂ ਦੇਖੋਗੇ ਸਾਰੇ ਬਸੰਤੀ ਰੰਗ ਦੀਆਂ ਪੱਗਾਂ ਬਨ ਕੇ ਇੱਥੇ ਯੁਵਾ ਸ਼ਕਤੀ ਆਈ ਹੈ ਉਹਨਾਂ ਨੇ ਨਾਭਰਨ ਕਰਨਾ ਔਰ ਪਾਰਟੀ ਦਾ ਕਰਨਾ ਨਹੀਂ ਆ ਪੰਜਾਬ ਦਾ ਕਰਨਾ ਔਰ ਇਸ ਧਰਨੇ ਦੇ ਵਿੱਚ ਹਰ ਪਾਰਟੀ ਦੇ ਹਰ ਜੁਵਾ ਸ਼ਕਤੀ ਜਿਹੜਾ ਜਿਹੜਾ ਵੀ ਭਗਤ ਸਿੰਘ ਦੇ ਵਿੱਚ ਵਿਸ਼ਵਾਸ ਕਰਦਾ ਉਹ ਇਕੱਠਾ ਹੋ ਰਿਹਾ ਹਲੇ ਤਾਂ ਸੰਖਿਆ ਇਕੱਠੀ ਹੋਣੀ ਸ਼ੁਰੂ ਹੋਈ ਹੈ ਤੁਸੀਂ ਅੱਧੇ ਘੰਟੇ ਬਾਅਦ ਦੇਖੋਗੇ ਕਿੰਨਾ ਵੱਡਾ ਇਸ ਭਰਿਆ ਹੋਇਆ ਮੇਲਾ ਹੋਏਗਾ ਜਿਹੜਾ ਅੱਜ ਸ਼ਹੀਦ ਆਜ਼ਮ ਭਗਤ ਸਿੰਘ ਦੇ ਬੁੱਤ ਦਾ ਨਾਭਰਨ ਕਰਨ ਜਾਏਗਾ ਨਹੀਂ ਨਹੀਂ ਮਾਲਵੀਂਦਰ ਕਾਂਗਰ ਦਾ ਕਹਿ ਰਹੇ ਜਿਹੜੀ ਭਾਜਪਾ ਹੈ ਉਹ ਰਾਜਨੀਤੀ ਕਰ ਰਹੀ ਹੈ ਮਾਲਵੀਂਦਰ ਸਿੰਘ ਕਾਂਗਰ ਕੋ ਹੋਰ ਕੈਨ ਨੂੰ ਹੈ ਕੀ ਆ ਅਸੀਂ 4 ਦਿਨ ਪਹਿਲੇ ਕਾਂਗਰ ਸਾਹਿਬ ਨੂੰ ਕਿਹਾ ਸੀਗਾ ਤਰੀਕ ਦੇ ਦਿਓ ਜਾਂ ਨਾਭਰਨ ਕਰ ਦਿਓ ਦੋਨੋਂ ਤੋਂ ਇੱਕ ਕੰਮ ਨਹੀਂ ਕਰ ਸਕਦੇ ਤਰੀਕ ਦੇਣ ਨੂੰ ਕਿੰਨਾ ਕੁ ਟਾਈਮ ਲੱਗਦਾ ਇਸ ਕਰਕੇ ਮਾਲਵੀਂਦਰ ਕਾਂਗਰ ਸਾਹਿਬ ਜਿਹੜੀ ਇਹ ਉਹਨਾਂ ਦੀ ਰਾਜਨੀਤਿਕ ਮਜਬੂਰੀ ਹੈ ਇਹੋ ਜਿਹੀਆਂ ਗੱਲਾਂ ਕਰਨ ਦੀ ਸਾਡੇ ਵਿੱਚੋਂ ਹੀ ਗਏ ਹੋਏ ਨੇ ਅਸੀਂ ਉਹਨਾਂ ਨੂੰ ਆਪਣੇ ਵੱਲੋਂ ਸਾਰੀ ਆਪ ਕੀ ਕਹਿੰਦੇ ਨੇ ਸ਼ੁਭ ਕਾਮਨਾਵਾਂ ਦਿੰਦੇ ਨੇ ਉਹ ਉਹਨਾਂ ਨੂੰ ਚਾਹੀਦਾ ਸੀ ਅੱਜ ਜਦੋਂ ਯੋਵਾ ਇਕੱਠੇ ਹੋਏ ਨੇ ਇੱਥੇ ਤੁਹਾਡੀ ਪਾਰਟੀ ਦਾ ਤੁਹਾਨੂੰ ਝੰਡਾ ਨਹੀਂ ਦਿਖੇਗਾ ਉਹਨਾਂ ਦਾ ਫਰਜ ਬੰਦਾ ਸੀ ਸਾਡੇ ਨਾਲ ਆ ਕੇ ਖੜੇ ਹੁੰਦੇ ਪੰਜਾਬ ਦੇ ਮੁਹੱਲੀ ਦੇ ਸ਼੍ਰੀ ਅਨੰਤਪੁਰ ਸਾਹਿਬ ਦੇ ਲੋਕ ਸਭਾ ਦੇ ਲੋਕਾਂ ਨੇ ਉਹਨਾਂ ਨੂੰ ਵੋਟਾਂ ਪਾ ਕੇ ਜਿਤਾਇਆ ਕੋਈ ਗੱਲ ਨਹੀਂ ਜਿੱਦਾਂ ਕਹਿੰਦੇ ਪੜ੍ਹੇ ਲਿਖੇ ਨੂੰ ਫਾਰਸੀ ਕਿਹਾ ਥੰਗਰ ਨੂੰ ਆਰਸੀ ਕਿਹਾ ਪੜ੍ਹੇ ਲਿਖੇ ਨੂੰ ਫਾਰਸੀ ਕਿਹਾ ਆ ਰੀਆਂ ਨੇ